ਆ ਜਾਓ ਤੁਸੀਂ।
ਅਸੀਂ ਹਾਜ਼ਰ ਹੋਏ, ਗਾੜੀ ਵੀ ਸਾਨੂੰ ਜਗ੍ਹਾ ਕਵਰ ਮਿਲੀ ਆ। ਇਸ ਕਰਕੇ ਆਪਾਂ ਗੁਰਦੁਆਰਾ ਸਾਹਿਬ ਦੇ ਇਸ ਸਥਾਨ ਦੇ ਉੱਪਰ ਅੱਜ ਦੀ ਇਹ ਮੀਟਿੰਗ ਜਿਹੜੀ ਆ ਕਰਨ ਜਾ ਰਹੇ ਆ, ਜਿਹਦੇ ਸਬੰਧ ਵਿੱਚ ਰੇਲਵੇ ਮਾਲ ਗੋਦਾਮ ਸਮਾਰਕ ਸੰਘ ਜੋ ਬਹੁਤ ਵੱਡਾ ਉਪਰਾਲਾ ਕਰ ਰਿਹਾ, ਮਹਿਕਮੇ ਦੇ ਵਿੱਚ ਸਰਕਾਰੀ ਤੌਰ ਤੇ ਇਹ ਲੇਬਰ ਨੂੰ ਆਪਣਾ ਬਣਾਉਣ ਵਾਸਤੇ ਇੱਕ ਮੁਹਿੰਮ ਚਲਾਈ ਆ, ਜਿਹਦੀ ਭਰਤੀ ਦੇ ਵਿੱਚ ਤੁਸੀਂ ਵੀ ਅੱਜ ਹਾਜ਼ਰ ਜੇ, ਤੁਸੀਂ ਉਹਦੀ ਭਰਤੀ ਲੈ ਚੁੱਕੇ ਜੇ। ਤੇ ਸਾਥੀਓ, ਜਿਹੜੇ ਅੱਜ ਨਹੀਂ ਆਏ ਉਹਨਾਂ ਨੂੰ ਵੀ ਅਪੀਲ ਕਰਨੀ ਆ, ਉਹਨਾਂ ਦਾ ਵੀ ਧੰਨਵਾਦ। ਜਿਹੜੇ ਆਏ ਨੇ ਉਹਨਾਂ ਦਾ ਸੱਤ ਵਾਰੀ ਧੰਨਵਾਦ। ਅੱਜ ਦੀ ਇਹ ਮੀਟਿੰਗ ਸ਼ੁਰੂ ਹੋਣ ਜਾ ਰਹੀ ਆ। ਸੋ ਸਭ ਤੋਂ ਪਹਿਲਾਂ ਦਾਸ ਨੂੰ ਇਹ ਪ੍ਰੇਰਨਾ ਮਿਲੀ ਆ ਕਿ ਅੱਜ ਦੀ ਮੀਟਿੰਗ ਨੂੰ ਸ਼ੁਰੂਆਤ ਕਰਵਾਈ ਜਾਏ। ਦਾਸ ਹਾਜ਼ਰ ਆ। ਸਾਥੀਓ, ਸਭ ਤੋਂ ਪਹਿਲਾਂ ਆਗੂ ਸਾਹਿਬਾਨਾਂ ਦਾ ਧੰਨਵਾਦ। ਸਾਡੇ ਸਤਿਕਾਰਯੋਗ ਬਟਾਲਾ ਦੇ ਸੀਨੀਅਰ ਆਗੂ ਸਰਦਾਰ ਸੁਰਜਨ ਸਿੰਘ ਜੀ ਚਾਹਲ ਸਾਹਿਬ, ਮੰਗਲ ਸਿੰਘ ਜੀ ਪ੍ਰਧਾਨ ਸਾਹਿਬ, ਹੋਰ ਸਾਡੇ ਸਮੇਂ-ਸਮੇਂ ਜਗ੍ਹਾ ਜਗ੍ਹਾ ਅਹੁਦੇਦਾਰ, ਵਰਕਰ ਸਾਥੀ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਬੁਲਾਉਣ ਦਾ ਇੱਕ ਢੰਗ ਬਹੁਤ ਵਧੀਆ ਕਿ ਵਾਹਿਗੁਰੂ ਦੋ ਵਾਰਾਂ ਚੇਤੇ ਆ ਜਾਂਦਾ। ਸਾਥੀਓ, ਰੱਬ ਨੂੰ ਯਾਦ ਕਰਨਾ ਬੜਾ ਜ਼ਰੂਰੀ ਆ। ਅੱਜ ਦੀ ਮੀਟਿੰਗ ਦੀ ਸ਼ੁਰੂਆਤ ਕਰਨ ਵਾਸਤੇ ਆਪਾਂ ਵਾਹਿਗੁਰੂ ਦਾ ਓਟ ਆਸਰਾ ਲਿਆ, ਫਤਿਹ ਬੁਲਾਈ ਆ। ਸੋ ਮੈਂ ਬੇਨਤੀ ਕਰਾਂ ਸਾਡੇ ਸਤਿਕਾਰਯੋਗ ਮੰਗਲ ਸਿੰਘ ਜੀ ਪ੍ਰਧਾਨ ਸਾਹਿਬ, ਉਹ ਸਾਥੀਆਂ ਦੇ ਰੂਬਰੂ ਹੋ ਕੇ ਦੋ ਚਾਰ ਮਿੰਟ ਆਪਣੇ ਵਿਚਾਰ ਦੱਸਣ। ਮੰਗਲ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜੋ ਉਪਰਾਲਾ ਕਰ ਰਹੇ ਨੇ ਰੇਲਵੇ ਮਾਲ ਗੋਦਾਮ ਸਮਾਰਕ ਸੰਘ ਦਾ, ਦੱਸਿਆ ਹੀ ਹੈ ਭਾਈ ਹੁਣਾਂ ਨੇ ਬੜੇ ਵਿਸਤਾਰ ਨਾਲ। ਤੇ ਹੁਣ ਆਉਣ ਵਾਲਾ ਸਮਾਂ ਜਿਹੜਾ ਵਾ ਬਹੁਤ ਨਜ਼ਦੀਕ ਆ ਗਿਆ ਵਾ ਤੁਹਾਡੇ ਵਾਸਤੇ, ਜੋ ਕਿ ਪਹਿਲਾਂ ਬੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੀ ਸੀ ਸਾਡਾ ਸੰਘ। ਹੁਣ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਖੁਸ਼ਖਬਰੀ ਹੋਰ ਮਿਲਣ ਵਾਲੀ ਆ ਤੇ ਜਲਦੀ ਤੋਂ ਜਲਦੀ ਹੋਰ ਵੀ ਆਪਣੇ ਭਰਾ ਜੋ ਵੀ ਰਹਿੰਦੇ ਨੇ, ਉਹ ਵੀ ਆਪਣੇ ਫਾਰਮ ਫਿਲ ਕਰਵਾ ਲੈਣ ਤੇ ਜੋ ਹੋ ਸਕੇ ਉਹ ਵੀ ਕੰਮ ਜਲਦੀ ਤੋਂ ਜਲਦੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਜਿਨ੍ਹਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਆ, ਸਾਥੀਆਂ ਨੂੰ ਦੱਸਿਆ ਕਿ ਸਾਡੀ ਇਹ ਯੂਨਿਟੀ ਜਿਹੜੀ ਤਿਆਰ ਹੋ ਰਹੀ ਆ, ਇਹਦੇ ਸੰਬੰਧ ਵਿੱਚ ਉੱਪਰੋਂ ਬਹੁਤ ਵਧੀਆ ਐਲਾਨ ਹੋ ਚੁੱਕੇ ਨੇ, ਬਹੁਤ ਕੁਝ ਇਹ ਵਰਕਰਾਂ ਨੂੰ ਮਿਲ ਚੁੱਕਾ, ਜੋ ਥੋੜ੍ਹੇ ਸਮੇਂ ਵਿੱਚ ਸਾਰਿਆਂ ਦੇ ਸਾਹਮਣੇ ਅੱਖਾਂ ਦੇ ਸਾਹਮਣੇ ਆ ਜਾਣਾ। ਮੈਂ ਜ਼ਿਆਦਾ ਨਹੀਂ ਦੁਹਰਾਉਣਾ ਕਿਉਂਕਿ ਸਾਡੇ ਸੀਨੀਅਰ ਅਫਸਰ ਬੈਠੇ ਨੇ ਚਾਹਲ ਸਾਹਿਬ, ਇਹ ਜੋ ਵੀ ਪ੍ਰਾਪਤੀਆਂ ਨੇ ਇਹ ਇਹਨਾਂ ਦੇ ਮੂੰਹੋਂ ਸੁਣਨੀਆਂ ਆਪਾਂ ਸਾਰਿਆਂ ਨੇ ਤੇ ਸੁਣਨਾ, ਸੁਣ ਕੇ ਬਹੁਤ ਕੁਝ ਬੋਲਾਂਗੇ। ਪਿਛਲੀਆਂ ਜੋ ਪ੍ਰਾਪਤੀਆਂ ਉਹਨਾਂ ਬਾਰੇ ਮੈਂ ਦੋ ਮਿੰਟ ਵਾਸਤੇ ਦੱਸੂੰਗਾ ਵੀ ਪਿਛਲੀਆਂ ਪ੍ਰਾਪਤੀਆਂ ਸਾਡੀਆਂ ਜਿਹੜੀਆਂ ਬਹੁਤ ਵੱਡੀ ਤੇ ਇਹੋ ਹੀ ਪ੍ਰਾਪਤੀ ਹੈ ਵੀ ਸਾਨੂੰ ਇਹ ਮਹਿਕਮੇ ਦੇ ਵਿੱਚ ਮੈਂਬਰਸ਼ਿਪ ਮਿਲੀ। ਅਗਰ ਜੇ ਸਾਨੂੰ ਇਹ ਮਹਿਕਮੇ 'ਚ ਮੈਂਬਰਸ਼ਿਪ ਨਹੀਂ ਮਿਲਦੀ ਤੇ ਆਪਾਂ ਅਧੂਰੇ ਹਾਂ, ਜੇ ਸਾਨੂੰ ਮੈਂਬਰਸ਼ਿਪ ਮਿਲ ਗਈ ਆ।
ਬਟਾਲੇ ਦਾ ਜਿਹੜਾ ਵਾ ਇੰਚਾਰਜ ਬੋਲਦਾ। ਕੁਝ ਦਿਨ ਪਹਿਲਾਂ ਵੀ ਮੀਟਿੰਗਾਂ ਚੱਲਦੀਆਂ ਸੀ, ਦਿੱਲੀ ਵੀ ਮੀਟਿੰਗਾਂ ਹੋ ਰਹੀਆਂ ਤੇ ਪਰਸੋਂ ਅਸੀਂ ਗੁਰਦਾਸਪੁਰ ਵੀ ਆਈ, ਦਿੱਲੀ ਤੋਂ ਟੀਮ ਵੀ ਆਈ ਪਰਸੋਂ ਚੌਥ ਗੁਰਦਾਸਪੁਰ। ਤੇ ਜਿਹੜਾ ਸਾਨੂੰ ਮੈਸੇਜ ਮਿਲਿਆ ਉਹ ਸਾਰਿਆਂ ਨੂੰ ਦੱਸਣ ਲਈ ਇੱਥੇ ਮੀਟਿੰਗ ਬੁਲਾਈ ਗਈ ਹੈ ਕਿ ਮੈਸੇਜ ਬਹੁਤ ਵਧੀਆ ਮਿਲਿਆ ਵਾ, ਸ਼ਾਇਦ ਦਸੰਬਰ ਦੇ ਮਹੀਨੇ ਸਾਨੂੰ ਸਾਰਿਆਂ ਨੂੰ ਜੁਆਇਨਿੰਗਾਂ ਜਿਹੜੀਆਂ ਮਿਲ ਜਾਣਗੀਆਂ। ਤੁਹਾਨੂੰ ਪੱਕੀਆਂ ਜਿਹੜੀਆਂ ਜੁਆਇਨਿੰਗਾਂ ਜਿਹੜੀਆਂ ਵਾ ਦਸੰਬਰ ਦੇ ਮਹੀਨੇ ਦੇ ਆਰਡਰ ਆ, ਸ਼ਾਇਦ ਵੀ ਸਾਨੂੰ ਦਸੰਬਰ ਦੇ ਮਹੀਨੇ ਹੀ ਲਾਸਟ ਤੱਕ ਸਾਰਿਆਂ ਨੂੰ ਜੁਆਇਨਿੰਗਾਂ ਮਿਲ ਜਾਣਗੀਆਂ। ਜਿਨ੍ਹਾਂ ਦੇ ਕੋਈ ਕਾਗਜ਼ ਅਧੂਰੇ ਆ, ਮੈਂ ਤੀਹ ਬੱਤੀ ਕਾਗਜ਼ ਜਿਹੜੇ ਆ ਮੇਰੇ ਕੋਲ ਲਿਸਟ ਪਈ ਆ, ਵੇਖੇ ਆ, ਉਹਨਾਂ ਦੇ ਵਿੱਚ ਕਈਆਂ ਦੇ ਈ ਸ਼ਰਮ ਕਾਰਡ, ਕਈਆਂ ਦੇ ਬੈਂਕ ਅਕਾਊਂਟ, ਕਈਆਂ ਦੇ ਕੋਈ, ਕਈਆਂ ਦਾ ਕੁਝ ਜੋ ਵੀ ਹੈਗਾ ਲਿਖਿਆ ਹੈਗਾ, ਉਹ ਸਾਰਾ ਮੈਂ ਰਾਜਕੁਮਾਰ ਜੀ ਨੂੰ ਦਊਂਗਾ ਜਾਂ ਕਮਲ ਜੀ ਨੂੰ ਦਊਂਗਾ, ਉਹ ਤੁਹਾਨੂੰ ਦੱਸ ਦੇਣਗੇ। ਜਿਨ੍ਹਾਂ ਦੀਆਂ ਕੁਝ ਚੀਜ਼ਾਂ ਅਧੂਰੀਆਂ ਸਾਰੀਆਂ ਪੂਰੀਆਂ ਕਰਕੇ ਇੱਕ ਦੋ ਦਿਨ ਦੇ ਅੰਦਰ ਅੰਦਰ ਸਾਨੂੰ ਦਿਓ, ਤੁਹਾਡੇ ਜਿਹੜੇ ਆ ਕਾਗਜ਼ ਉੱਪਰ ਜਾਣ ਤੇ ਕਾਰਡ ਜਿਹੜੇ ਜਲਦੀ ਮਿਲ ਜਾਣ। ਕੁਝ ਤੀਹ ਪੈਂਤੀ ਕਾਰਡ ਸਾਡੇ ਕੋਲ ਪਹੁੰਚ ਵੀ ਗਏ, ਉਹ ਅੱਜ ਅਸੀਂ ਦੇਣੇ ਨਹੀਂ ਆ।
ਅਸੀਂ ਕਾਰਡ ਜਿਹੜੇ ਦੇਵਾਂਗੇ ਇੱਕ ਦੋ ਦਿਨ ਬਾਅਦ ਬੰਦਿਆਂ ਨੂੰ ਸੱਦ ਕੇ ਦੇਵਾਂਗੇ, ਕੋਈ ਗੱਲ ਨਹੀਂ। ਕਾਰਡ ਜਿਹੜੇ ਆਉਣੇ ਚਾਲੂ ਹੋ ਗਏ ਆ। ਕਾਰਡ ਦਾ ਪ੍ਰਕਿਰਿਆ ਇੱਕ ਏਡੀ ਵਧੀਆ ਪ੍ਰਕਿਰਿਆ ਕਿ ਉਹਦੇ ਤੋਂ ਹੀ ਤੁਸੀਂ ਸਟੇਸ਼ਨ ਦੇ ਅੰਦਰ ਵੜਨਾ। ਜਿਹਦੇ ਕੋਲ ਕਾਰਡ ਹੋਊਗਾ ਉਹਦੇ ਤੋਂ ਬਿਨਾਂ ਨੌਕਰੀ ਜਿਹੜੀ ਆ ਨਹੀਂ ਹੈ। ਜਿਹੜਾ ਤੁਸੀਂ ਕੰਮ ਕਰਨਾ ਜਾ ਕੇ ਉੱਥੇ ਕਾਰਡ ਦਿਖਾਓਗੇ ਤੇ ਐਂਟਰੀ ਹੋਣੀ, ਨਹੀਂ ਤੇ ਉੱਥੇ ਕਿਸੇ ਦੀ ਐਂਟਰੀ ਹੋਣੀ। ਸਾਰੇ ਫਿਰਕੇ ਬੰਦ ਹੋ ਜਾਣੇ ਨੇ। ਜਿੱਦਣ ਸਾਡੇ ਰੇਲਵੇ ਮਾਲ ਗੋਦਾਮ ਨੇ ਆਪਣਾ ਡਿਊਟੀ ਸਾਂਭ ਲਈ, ਉਦਣ ਤੋਂ ਤੁਹਾਡੀਆਂ ਤਨਖਾਹਾਂ ਚਾਲੂ ਹੋ ਗਈਆਂ। ਜਿੰਨੇ ਠੇਕੇਦਾਰ ਉੱਥੇ ਕੰਮ ਕਰ ਰਹੇ ਉਹ ਸਾਰੇ ਬੰਦ ਹੋ ਜਾਣੇ। ਇਹ ਬੜੀ ਵੱਡੀ ਖੁਸ਼ੀ ਦੀ ਗੱਲ ਆ ਕਿ ਆਪਣਾ ਮਹਿਕਮਾ ਤੁਹਾਡਾ ਮਹਿਕਮਾ ਤੇ ਤੁਹਾਡੇ ਪਰਿਵਾਰਾਂ ਨੂੰ ਜਿਹੜੀਆਂ ਖੁਸ਼ੀਆਂ ਭਰਾ ਮੌਕਾ ਮਿਲਣ ਜਾ ਰਿਹਾ। ਪਰਮਾਤਮਾ ਅੱਗੇ ਸਾਰੇ ਅਰਦਾਸ ਕਰੋ ਕਿ ਜਲਦੀ ਤੋਂ ਜਲਦੀ ਤੁਸੀਂ ਡਿਊਟੀਆਂ ਤੇ ਚੜ੍ਹੋ, ਤੁਹਾਡੇ ਅਕਾਊਂਟਾਂ 'ਚ ਜਿਹੜੀਆਂ ਤਨਖਾਹਾਂ ਚਾਲੂ ਹੋ ਜਾਣ। ਮਹਿਕਮੇ ਵੱਲੋਂ ਸਖਤ ਹਦਾਇਤ ਹੈ ਕਿ ਜਿਨ੍ਹਾਂ ਦੇ ਕੋਲ ਡਾਕੂਮੈਂਟ ਅਧੂਰੇ ਉਹ ਜਲਦੀ ਪੂਰੇ ਕਰਨ। ਉਹਨਾਂ ਦਾ ਕਹਿਣਾ ਵਾ ਵੀ ਇੱਕ ਦੋ ਦਿਨ ਦੇ ਅੰਦਰ ਹੀ ਜਿਹੜਾ ਵਾ ਪਹੁੰਚਾਓ ਡਾਟਾ ਆਪੋ ਆਪਣਾ। ਜਿਹੜੇ ਕੋਲ ਰਹਿੰਦੇ ਆ ਡਾਟਾ, ਜਿਨ੍ਹਾਂ ਨੇ ਫਾਰਮ ਭਰੇ ਨੇ ਲੈਣ, ਤਾਂ ਕਿ ਜਲਦੀ ਤੋਂ ਜਲਦੀ ਹੀ ਮਹਿਕਮੇ ਦੇ ਅੰਦਰ ਐਂਟਰੀ ਹੋ ਸਕੇ। ਜਿਹੜਾ ਕੋਈ ਰਹਿੰਦਾ ਬੰਦਾ ਉਹ ਛੇਤੀ ਕਰੇ, ਇਹ ਨਾ ਹੋਵੇ ਡਿਲੇ ਕਰੇ। ਡਿਲੇ ਕਰੂਗਾ ਜਲਦੀ ਫਰਵਰੀ ਮਾਰਚ ਦੇ ਮਹੀਨੇ ਦੇ ਅੰਦਰ ਸਾਨੂੰ ਅਗਲਾ ਬੋਰਡ, ਬੋਰਡ ਦਾ ਮਤਲਬ ਤੁਸੀਂ ਸਮਝਦੇ ਜਿਹੜਾ ਇੱਕ ਬਜਟ ਪਾਸ ਹੁੰਦਾ ਰੇਲਵੇ ਦਾ, ਰੇਲਵੇ ਮਾਲ ਗੋਦਾਮ ਦਾ ਵੀ ਬਜਟ ਉਦੋਂ ਪਾਸ ਹੋਣਾ। ਜਦੋਂ ਰੇਲਵੇ ਮਾਲ ਗੋਦਾਮ ਦਾ ਬਜਟ ਪਾਸ ਹੋਣਾ, ਉਹਦੇ ਵਿੱਚ ਉਹਨਾਂ ਨੇ ਜਿਹਨੂੰ ਜਿਹਨੂੰ ਦਫ਼ਤਰਾਂ 'ਚ ਡਿਊਟੀ ਕਰਨੀ ਉਹਨਾਂ ਦੇ ਨਾਂ ਲਿਖੇ ਜਾਣੇ ਆ, ਚੱਲ ਜਾਣੇ ਆ ਵੀ ਆਇਆ ਦਫ਼ਤਰ, ਇਹਨਾਂ ਨੂੰ ਚਾਬੀਆਂ ਕਰਾਓ, ਦੇ ਦਿਓ। ਸਾਨੂੰ ਵੀ ਜਿਹੜਾ ਮਾਰਚ 'ਚ ਦਫ਼ਤਰ ਮਿਲ ਜਾਣਾ। ਇਹ ਵੀ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਅੰਦਰ ਚੱਲ ਜਾਣਾ ਤੇ ਤੁਹਾਡੇ ਨਾਲ ਤੇ ਮਹਿਕਮੇ ਵੱਲੋਂ ਬਹੁਤ ਸੁਵਿਧਾ ਮਿਲਦੀਆਂ ਜੋ ਚੌਦਾਂ ਸੁਵਿਧਾ ਜਿਹੜੀਆਂ ਵਾ ਮਹਿਕਮਾ ਦੇ ਰਿਹਾ ਵਾ ਤੁਹਾਨੂੰ, ਹਰ ਇੱਕ ਦੀਆਂ ਫੈਸਿਲਿਟੀਆਂ ਮਿਲਦੀਆਂ ਵਾ, ਕੋਈ ਮੈਡੀਕਲ, ਕੋਈ ਡੈਥ ਕਲੇਮ, ਕੁਆਟਰ, ਤੁਹਾਡਾ ਆਉਣ ਜਾਣ ਦਾ ਕਿਰਾਇਆ, ਸਾਰੀਆਂ ਸੁਵਿਧਾ ਜਿਹੜੀਆਂ ਗੌਰਮੈਂਟ, ਬਾਕੀ ਪੜ੍ਹਾਈਆਂ ਵੀ ਮਿਲਦੀਆਂ ਵਾ, ਤੁਹਾਡੇ ਬੱਚਿਆਂ ਦੀਆਂ ਪੜ੍ਹਾਈਆਂ ਵੀ ਮਹਿਕਮਾ ਦਊਗਾ। ਪਰ ਤੁਸੀਂ ਦੱਸੋਗੇ ਮਹਿਕਮੇ ਨੂੰ ਕਿ ਮੇਰਾ ਬੱਚਾ ਇਸ ਕਲਾਸ 'ਚ ਪੜ੍ਹਦਾ, ਮੇਰਾ ਬੱਚਾ ਇਸ ਕਰਦਾ, ਚਾਹੇ ਉਹ ਬੀਏ ਕਰ ਰਿਹਾ ਹੋਊਗਾ ਉਹਦੀ ਵੀ ਪੜ੍ਹਾਈ ਮਿਲੂਗੀ, ਉਹਦਾ ਫੰਡ ਮਿਲੂਗਾ ਪੂਰਾ। ਜੋ ਸਰਕਾਰ ਸੈਂਟਰ ਜੋ ਸੁਵਿਧਾ ਤੁਹਾਨੂੰ ਸਾਰਿਆਂ ਨੂੰ ਮਿਲਦੀ ਆ ਉਹ ਤੁਹਾਨੂੰ ਮਿਲਦੀ। ਇਹ ਕੋਈ ਠੇਕੇਦਾਰੀ ਸਿਸਟਮ ਨਹੀਂ, ਪੱਕੀ ਨੌਕਰੀ, ਸੈਂਟਰ ਗੌਰਮੈਂਟ ਦੀ ਨੌਕਰੀ, ਸੈਂਟਰ ਗੌਰਮੈਂਟ ਦੇ ਨਾਲ ਸਿੱਧਾ ਰਾਬਤਾ ਜੁੜਨਾ ਜੋ। ਤੇ ਜਿਹੜਾ ਮੇਰਾ ਵੀਰ ਭਰਾ ਕੋ ਰਹਿਣ ਰਹਿੰਦਾ ਵਾ ਉਹ ਰਵੇ ਨਾ, ਜਲਦੀ ਤੋਂ ਜਲਦੀ ਆਪਣੇ ਫਾਰਮ ਫਿਲ ਕਰੋ। ਆਪੋ ਆਪਣੇ ਜਿਹੜੇ ਨਜ਼ਦੀਕ ਦੇ ਬੰਦੇ ਲੇਬਰ ਦਾ ਕੰਮ ਕਰਨ ਜਾਣਦੇ ਆ ਉਹਨਾਂ ਨੂੰ ਰਾਬਤਾ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਦਫ਼ਤਰ 'ਚ ਲਿਆ ਕੇ ਫਾਰਮ ਫਿਲ ਕਰਾ। ਜਿਹਦਾ ਫਾਰਮ ਚੱਲ ਜਾਂਦਾ ਉਹਦਾ ਕਾਰਡ ਬਣਨਾ ਹੀ ਬਣਨਾ, ਜਿਹਦਾ ਫਾਰਮ ਚੱਲ ਜਾਂਦਾ ਉਹਦਾ ਕਾਰਡ, ਤੇ ਜਿਹੜਾ ਫਾਰਮ ਨਹੀਂ ਜਾਂਦਾ, ਜਿਹੜਾ ਲਾਈਨ 'ਚ ਲੱਗਦਾ ਉਹਦਾ ਕੁਛ ਨਹੀਂ ਹੋ ਸਕਦਾ, ਨਾ ਉਹ ਅਸੀਂ ਬਾਅਦ 'ਚ ਲਾ ਸਕਦੇ।
ਜਿੰਦਾਬਾਦ, ਭਾਰਤੀ ਰੇਲਵੇ ਮਾਲ ਗੋਦਾਮ ਸਮਾਰਕ ਸੰਘ ਜਿੰਦਾਬਾਦ, ਸਰਦਾਰ ਸੁਰਜਨ ਸਿੰਘ ਜਿੰਦਾਬਾਦ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਬਾਕੀ ਮੈਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਅੱਛਾ ਵੀਰ ਮੇਰਾ, ਇੱਕ ਜਣਾ ਨਾ ਆਪਣੀ ਫੋਟੋ ਵੀ ਖਿੱਚੋ ਉੱਥੋਂ ਜਾ ਕੇ। ਤੁਸੀਂ ਲਓ ਵੀਰ ਜੀ ਫੋਨ। ਗੱਲ ਵੀ ਕਰ ਲਈਏ।
ਜੀ ਸਰ, ਅੱਜ ਜੋ ਭਾਰਤੀ ਰੇਲਵੇ ਗੋਦਾਮ ਸੰਘ ਵੱਲੋਂ ਆਪਣਾ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੋਗੇ ਇੱਥੇ?
ਭਾਰਤੀ ਰੇਲਵੇ ਮਾਲ ਗੋਦਾਮ ਵੱਲੋਂ ਜੋ ਮੀਟਿੰਗ ਕੀਤੀ ਗਈ ਹੈ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਰਦਾਰ ਸੁਖਵਿੰਦਰ ਸਿੰਘ ਜੀ, ਜੋ ਨੌਸ਼ਹਿਰੇ ਤੋਂ ਉਚੇਚੇ ਤੌਰ ਤੇ ਇੱਥੇ ਪਹੁੰਚੇ ਆ। ਭਾਰਤ ਨਿਊਜ਼ ਲਾਈਵ ਵੱਲੋਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੀ ਟੀਮ ਦਾ। ਇਹ ਮਹਿਕਮੇ ਵੱਲੋਂ ਜੋ ਆਦੇਸ਼ ਸਾਨੂੰ ਮਿਲੇ ਗਏ ਸੀ, ਉਸ ਦੇ ਅਧੀਨ ਇਹ ਮੀਟਿੰਗ ਸੀ, ਜੋ ਵਰਕਰਾਂ ਦੇ ਨਾਲ ਵਰਕਰ ਸੰਮੇਲਨ ਸੀ। ਜੋ ਮਹਿਕਮੇ ਦੀ ਪ੍ਰਾਪਤੀ, ਮਹਿਕਮੇ ਦੀ ਜਾਣਕਾਰੀ ਸੀ, ਉਹ ਇਹਨਾਂ ਨੂੰ ਦੇ ਦਿੱਤੀ।
ਸਰ, ਕਿੰਨੇ ਕੁ ਆਪਣਾ ਭਰਤੀ ਕਰ ਰਹੇ ਆ ਆਪਣਾ ਮਹਿਕਮੇ ਦੇ ਵਿੱਚ?
ਇਹ ਆਲ ਇੰਡੀਆ ਭਰਤੀ ਚੱਲ ਰਹੀ ਆ ਜੀ ਤੇ ਆਲ ਪੰਜਾਬ ਚੱਲ ਰਹੀ, ਸਾਰੇ ਪੰਜਾਬ ਅੰਦਰ ਚੱਲ ਰਹੀ ਆ।
ਬਟਾਲੇ ਦੇ ਵਿੱਚ ਕਿੰਨੀ ਕੁ ਭਰਤੀ ਆਪਣਾ ਕਰਨ ਜਾ ਰਹੇ ਜੀ?
ਬਟਾਲੇ 'ਚ ਸਾਢੇ ਚਾਰ ਸੌ ਵੈਕੰਸੀ ਆ ਸਰ, ਤੇ ਜਿਹਦੇ ਵਿੱਚੋਂ ਆਪਣੇ ਕੋਲ ਡੇਢ ਦੋ ਸੌ ਬੰਦਾ ਜਿਹੜਾ ਉਹ ਆਲਰੇਡੀ ਫਾਰਮ ਭਰ ਚੁੱਕਾ ਹੈ।
ਅੱਜ ਕੀ ਆਦੇਸ਼ ਦਿੱਤੇ ਗਏ?
ਅੱਜ ਆਦੇਸ਼ ਇਹ ਦਿੱਤੇ ਗਏ ਆ ਕਿ ਜਿਹੜੀ ਸਾਨੂੰ ਮਹਿਕਮੇ ਵੱਲੋਂ ਗਾਈਡੈਂਸ ਆਈ ਆ ਕਿ ਸਰਕਾਰ ਵੱਲੋਂ ਜੋ ਭਰਤੀ ਪ੍ਰਕਿਰਿਆ ਮੁਕੰਮਲ ਕੀਤੀ ਗਈ ਆ ਤੇ ਉਹਨਾਂ ਨੂੰ ਡਿਊਟੀਆਂ ਤੇ ਚੜ੍ਹਾਉਣ ਦੀ ਜੋ ਪ੍ਰਕਿਰਿਆ ਵਾ, ਉਹਨੂੰ ਉਹਦੇ ਅਧੀਨ ਜਿਹੜੀ ਆ ਮੀਟਿੰਗ ਕੀਤੀ ਗਈ ਆ ਵੀ ਦਸੰਬਰ ਮਹੀਨੇ ਜੋ ਜੁਆਇਨਿੰਗਾਂ ਬੰਦਿਆਂ ਦੀਆਂ ਸਾਰਿਆਂ ਦੀਆਂ ਹੋ ਜਾਣਗੀਆਂ, ਉਹਦੇ ਅਧੀਨ ਮੀਟਿੰਗ ਹੈ।
ਕੋਈ ਉਹਨਾਂ ਦੇ ਕੋਈ ਕਾਰਡ ਵੀ ਤੁਹਾਡੇ ਕੋਲ ਪਹੁੰਚੇ ਨੇ?
ਹਾਂਜੀ, ਕਾਰਡ ਪਹੁੰਚੇ।
ਹੋਰ ਕੀ ਕਹਿਣਾ ਚਾਹੋਗੇ?
ਜਿਹੜੀ ਕਾਰਡ ਦੀ ਪ੍ਰਕਿਰਿਆ ਵਾ, ਮਹਿਕਮੇ ਨੇ ਜੋ ਸਾਨੂੰ ਦਿੱਤੀ ਆ, ਉਹ ਤੁਹਾਨੂੰ ਮੈਂ ਦਿਖਾਉਣਾ ਵਾ। ਕਾਰਡ ਜੋ ਜਿਹਦੇ ਕੋਲ ਕਾਰਡ ਹੋਊਗਾ, ਉਹੀ ਮਹਿਕਮੇ ਦੇ ਅੰਦਰ ਪ੍ਰਵੇਸ਼ ਕਰੂਗਾ।
ਹੋਰ ਜਿਹੜੇ ਆਪਣਾ ਤੁਸੀਂ ਮੁਲਾਜ਼ਮ ਆਪਣਾ ਰੱਖੇ ਜਾ ਰਹੇ ਆ, ਇਹਨਾਂ ਨੂੰ ਕਿਹੜੇ ਕਿਹੜੇ ਸਹੂਲਤਾਂ ਦੇਣਗੇ ਸਰਕਾਰ?
ਚੌਦਾਂ ਸਹੂਲਤਾਂ ਜਿਹੜੀਆਂ ਸਰਕਾਰ ਇਹਨਾਂ ਨੂੰ ਮੁਹੱਈਆ ਕਰ ਰਹੀਆਂ, ਜਿਹਦੇ ਵਿੱਚ ਕੋਈ ਮੈਡੀਕਲ ਇੰਸ਼ੋਰੈਂਸਾਂ, ਮੈਡੀਕਲ ਬੀਮੇ, ਬੱਚਿਆਂ ਦੀਆਂ ਪੜ੍ਹਾਈਆਂ, ਕੁਆਟਰ, ਹੋਰ ਵੀ ਜੋ ਵੀ ਸੁਵਿਧਾ ਜਿਹੜੀਆਂ ਸੈਂਟਰ ਗੌਰਮੈਂਟ ਦੇ ਰਹੀ ਹੈ, ਉਹ ਸਾਰੀਆਂ ਮਹਿਕਮੇ ਦੇ ਰਹੀ। ਸਾਰੀ ਦਿਖਾ ਦਿਓ ਟ੍ਰੇਨ।